ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਚੋਟੀਆਂ ਵੀਰੇ ਹਨਾ, ਚੋਟੀਆਂ ਤੋਂ ਕਵਰ ਕਰਨ ਲੱਗਿਆ ਇੱਕ ਲੋਕਲ ਵੀਡੀਓ, ਤੇ ਬਾਈ ਬਬਲੂ ਦੇ ਜਾਣ ਪਛਾਣ ਵਾਲੀ ਲਿਹਾਜ਼ ਵਾਲੇ ਥਾਂ ਬੈਠ ਖੜੀ ਹੈਗੀ, ਤੇ ਮਗਰ ਵੀ ਬੱਚੀ ਦਿਖਾ ਦਿਆਂ, ਘਰੇ ਚੋਈ ਵੀ ਬੈੜ ਅੱਜ ਦਿਖਾ ਦਿਆਂਗੇ।
ਪਿੰਡ ਚੋਟੀਆਂ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਹੋਰ ਕਿਵੇਂ ਬਬਲੂ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਵਧੀਆ, ਪੂਰੀ ਪ੍ਰਮਾਤਮਾ ਦੀ ਕਿਰਪਾ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਆਪਾਂ ਬਾਈ ਦਾ ਹੀ ਬੋਲ ਦਿੰਦੇ ਆ ਜੀ। ਆਪਣਾ ਨਾ ਮਿੱਤਰ ਆਇਆ ਅੱਜ, ਦੀ ਆਪ ਹੈ ਨਹੀਂ ਬਾਈ, ਆਪਾਂ ਵੀਡੀਓ ਕਰਾਉਣ ਆਇਆ। ਘਰ ਦੀ ਵੈੜ ਹੈ ਤੇ ਛੋਟੀ ਬੱਸੀ ਪਾਲੀ ਵੇ ਘਰ ਦੀ ਇਹਨਾਂ ਨੇ।
ਹੂੰ ਨੰਬਰ ਬੋਲੋ ਪਹਿਲਾਂ ਤਾਂ।
ਤੇ ਨੰਬਰ ਬਾਈ ਦਾ ਹੈਗਾ ਜੀ ਪਚਾਸੀ ਨੌ ਸੌ ਦਸ ਜੀ ਪਚਵੰਜਾ ਦੋ ਸੌ ਪੰਜ ਜੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ।
ਹਾਂ,
ਤੇ
ਦੁਬਾਰਾ ਫਿਰ ਪਚਾਸੀ ਨੌ ਸੌ ਦਸ ਜੀ ਪਚਵੰਜਾ ਦੋ ਸੌ ਪੰਜ ਜੀ।
ਤੇ ਜਿਹੜੀ ਆਪਾਂ ਬੈੜ ਆ ਚੱਕਿਓ ਜੀ, ਇਹ ਤੋਂ ਬੱਠਲ ਜੇਰ ਦਿਖਾ ਦਈਏ।
ਜੇ ਦਿਖਾ ਦੇ, ਬੱਸੀ ਦਿੱਤੀ ਆ, ਬਹੁਤ ਚੰਗੀ, ਬਹੁਤ ਸੋਹਣੀ ਬੱਸੀ ਹੈ ਜੀ।
ਓਕੇ ਜੀ, ਬੱਚੀ ਦਿੱਤੀ ਹੈ ਚੰਗੀ। ਤੇ ਸੂਆ ਬਾਈ ਬਬਲੂ ਕਿਹੜਾ ਸੂਈ ਆ?
ਹਾਂਜੀ, ਸੂਆ ਓਰੀਜਨਲ ਤੀਜਾ ਸੂਆ ਸੂਈ ਹੈ ਜੀ।
ਆ ਦੇਖੋ ਜੇਰ ਕੰਪਲੀਟ ਢੱਕ ਦਿਓ ਜੀ।
ਹਾਂਜੀ,
ਤੇ ਕਿੰਨਾ ਕੁ ਦੁੱਧ ਫਿਰ ਦੂਜੇ ਸੂਏ ਤੇ ਬਾਈਆਂ ਕੋਲੇ ਕੋਲੇ ਦਿੱਤਾ ਵਾ?
ਇਹਨਾਂ ਕੋਲੇ ਪਹਿਲੇ ਸੂਆ ਦਿੱਤਾ ਸੀਗਾ ਜੀ ਇਹਨੇ ਅਠਾਰਾਂ ਕਿਲੋ ਤੇ ਦੂਜੇ ਸੂਏ ਦਿੱਤਾ ਜੀ ਇਹਨੇ ਤੇਈ ਚੌਵੀ ਕਿਲੋ।
ਹੂੰ ਤੇਈ ਤੋਂ ਚੌਵੀ ਕਿਲੋ
ਹਾਂ, ਐਤਕੀ ਇਹ ਮੰਨ ਲਾ ਵੀ ਛੱਬੀ ਸਤਾਈ ਕਿਲੋ ਦੁੱਧ ਪਾ ਦੂ ਆਰਾਮਦਾਰੀ ਨਾਲ।
ਆਰਾਮ ਨਾਲ ਹਨਾ।
ਵੱਡੀ ਹਾਈਟ ਹੂਟ ਬਹੁਤ ਚੰਗੀ ਹੈ ਜੀ ਬੈਠਦੀ ਜੀ।
ਓਕੇ, ਛੱਬੀ ਸਤਾਈ ਕਿਲੋ ਇਹਨਾਂ ਨੇ ਦਿੱਤਾ, ਦੇਣਾ ਕਿਹਨੇ ਆ, ਚੰਗੀਆਂ ਚ ਆ ਗਈ।
ਦੇਣਾ ਕਿਨੇ, ਬਹੁਤ ਹਾਈਟ ਵਾਲੀ, ਵਜਨ ਵਜੂਦ ਵਾਲੀ, ਵੱਡੀ ਮੰਨ ਕੇ ਕੋਈ ਛੋਟੀ ਮੰਨ ਕੇ ਨਾ ਆਵੇ ਜੀ।
ਓਕੇ ਜੀ, ਇਹਨੂੰ ਤੋਰੋ ਫਿਰ, ਤੋਰਾ ਕਰਾ ਦਈਏ ਚੈੱਕ।
ਤੋਰਾ ਕਰਾ ਨੇ ਚੱਕੀ ਜੀ।
ਬਾਕੀ ਦੀ ਗੱਲ ਬੱਚੀ ਵੀ ਚੰਗੀ ਆ, ਟੀਕਾ ਟੂਕਾ ਤੁਸੀਂ ਬਾਈਆਂ ਤੋਂ ਆ ਕੇ ਜਾਣਕਾਰੀ ਲੈ ਲੈਣੀ ਹੈ, ਠੀਕ ਹੈ ਜੀ, ਕਿਹੜਾ ਸੀਗਾ ਕਿਹੜਾ ਨਾ ਸੀ। ਤੇ ਬਾਕੀ ਦੀ ਗੱਲ ਚੰਗੀਆਂ ਚੋਂ ਆ ਗਈ ਬੈੜ, ਦੁੱਧ ਨੇ ਵਾਕਈ ਕੱਢ ਦੇਣਾ, ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂ,
ਪਿਓਰ ਐਚ ਐਫ ਆ ਗਈ ਮਗਰ, ਪਿਓਰ ਐਚ ਐਫ ਆ ਗਈ ਬੱਚੀ ਜੀ। ਤੇ ਆਹ ਦੇਖੋ ਜੀ, ਤੋਰਾ ਤਾਰਾ ਕਰਾ ਦੇ ਜਾਂ ਕਢਾ ਦਿਓ ਇੱਧਰ ਨੂੰ ਗੇੜਾ ਮਾੜਾ। ਆਹ ਕਰੋ ਜੀ ਚੈੱਕ, ਥਣ ਲੇਵੇ ਦੀ ਪੂਰੀ ਸਾਫ਼ ਤੇ ਸੁਥਰੀ ਹੈ ਜੀ। ਬਾਕੀ ਦੀ ਗੱਲ ਯਾਰ ਕੱਦ ਕਾਠ ਦਾ ਕੋਈ ਅੰਤ ਨਹੀਂ ਹਨਾ।
ਬਹੁਤ ਚੰਗੀ ਹੈ ਜੀ, ਹਾਈਟ ਵਾਲੀ, ਬਹੁਤ ਵਧੀਆ ਵੈੜ ਹੈ ਜੀ ਪੂਰੀ ਦੁੱਧ ਵਾਲੀ, ਥੋੜਾ ਬੱਸੀ ਦਾ ਕਰਦੀ ਆ।
ਮੋੜ ਲਿਓ ਮੋੜ ਲਿਓ, ਉਹ ਛੱਡ ਦੇ ਛੱਡ ਦੇ। ਆਹ ਦੇਖੋ ਜੀ, ਬੱਚੀ ਦਾ ਜ਼ਰੂਰ ਕਰਦੀ ਆ। ਆਹ ਕਰੋ ਜੀ ਚੈੱਕ, ਥਣ ਭਾਂਡੇ ਦੀ ਪੂਰੀ ਸਾਫ਼ ਸੁਥਰੀ। ਆਹ ਦੇਖੋ ਵੀਰੋ, ਠੀਕ ਆ, ਬੱਚਾ ਜਗ੍ਹਾ ਤਾਂ ਆਪਾਂ ਧਾਰਾ ਮਾਰ ਦਿੰਨੇ ਆ। ਹਿੱਲ ਚੋਲ ਵਾਲੀਆਂ ਤਾਂ ਹੁੰਦੀਆਂ ਹੀ ਨਹੀਂ ਹਨਾ ਬਬਲੂ,
ਨਹੀਂ, ਚੋਣ ਚਾਣ ਬਹੁਤ ਚੰਗਾ ਜੀ, ਮੱਸੀ ਮੋਟਰ ਵਾਲਾ ਕੰਮ ਨਹੀਂ ਇਹਦਾ।
ਜਮਾ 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 ਹਨਾ।
ਲੈ ਸੀਲ ਬਹੁਤਾ, ਨਿਆਣਾ ਪਾਓ ਨਾ ਪਾਓ, ਪਸ਼ੂ ਛੱਡੋ ਨਾ ਛੱਡੋ ਜੀ।
ਓਕੇ ਜੀ, ਮੁੱਲ ਕੀ ਆ ਗਿਆ ਬਾਈ ਇਹਦਾ?
ਮੁੱਲ ਬਾਈ ਯਾਰ ਕਰਾਉਣ ਦਾ ਕੁਛ ਮਰਜ਼ੀ ਕਰਾ ਲਾ, ਪਚਾਸੀ ਹਜ਼ਾਰ ਰੁਪਏ ਦੀ ਬੈਠ ਦੇ ਦਾਂਗੇ, ਮਾਨਦਾਨ ਹੋਊਗਾ ਬਾਈ ਜੀ।
ਮਾਨਦਾਨ ਹੋਊਗਾ? ਚੰਗੀਆਂ ਜੋ ਆ ਗਈ, ਬਾਕੀ ਕੋਈ ਉਵੇਂ ਨਹੀਂ ਹੈਗਾ ਵੀ ਕੋਈ ਟੁੱਟੀ ਮਰੀ ਹੋਵੇ ਵੱਡਾ ਕਰ।
ਹਾਂ ਹਾਂ ਹਾਂ, ਬਹੁਤ ਚੰਗੀ ਆ, ਹਾਈਟ ਹਾਈਟ ਹੂਟ ਬਹੁਤ ਆ ਜੀ, ਲੇਵਲ ਹੋਊਗਾ, ਕੁਆਲਿਟੀ। ਬਾਕੀ ਬੋਲਾ ਕੱਢਿਆ ਪੰਜ ਚਾਰ ਕਿਲੋ ਇਹਦਾ, ਐ ਨਹੀਂ ਮਨ ਵੀ ਸਾਫ਼ ਕਰੀ ਵੀ ਇਹ ਬੋਲਿਓ।
ਹੂੰ ਓਕੇ ਜੀ, ਚੰਗੀਆਂ ਜੋ ਆ ਗਈ ਜੀ ਜ਼ਰੂਰ।
ਬੱਸੀ ਨੂੰ ਪਿਆ ਵਾ ਬੋਲਾ ਥੱਲੋਂ ਕੱਢਿਆ ਵਾ ਜੀ।
ਬੱਚੀ ਵੀ ਚੰਗੀ ਆ ਹਨਾ।
ਹਾਂ, ਬੱਸੀ ਬਹੁਤ ਚੰਗੀ ਹੈ ਜੀ, ਨੋਜ ਨਾਲ ਬਹੁਤ ਸੋਹਣਾ ਬੱਸੀ ਦਾ ਗੁਲਾਬੀ ਨੋਜ ਹੈ ਜੀ।
ਕਿੰਨਾ ਕੁ ਦੁੱਧ ਦੇ ਦੂ ਐਤਕੀ? ਕਿੰਨਾ ਕੁ ਦੁੱਧ ਦੇ ਦੂ ਐਤਕੀ?
ਦੁੱਧ ਐਤਕੀ ਜੇ ਕੋਈ ਚੰਗੀ ਕਹਿੰਦਾ ਤੀਹ ਕਿਲੋ ਚਲੂ ਜੀ, ਨਹੀਂ ਛੱਬੀ ਸਤਾਈ ਕਿਲੋ ਦਾ ਕਿਤੇ ਮਾਇਨੇ ਕੇ ਰੱਖਦੇ ਨਹੀਂ ਵੀ ਛੱਬੀ ਸਤਾਈ ਕਿਲੋ ਦੇ ਦਿਓ, ਭਾਵੇਂ ਮੜ ਮੂਹਰੇ ਰੁੱਤ ਵਧੀਆ ਆ ਗਈ ਜੀ।
ਨਹੀਂ ਪੱਚੀ ਦੇ ਪਚਾਸੀ ਹਜ਼ਾਰ ਚ ਤੁਹਾਡਾ ਮਾਨਤਾਨ ਹੋ ਜਾਣਾ। ਪਿੰਡ ਚੋਟੀਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ।
ਹਾਂਜੀ, ਤੁਸੀਂ ਰਾਮਪੁਰਾ ਫੂਲ
ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ।
ਅੱਜ ਦੀ ਵੀਡੀਓ 'ਚ ਇੱਕ ਬੈੜ ਸੀ, ਇੱਕ ਤੁਹਾਨੂੰ ਦਿਖਾਤੀ। ਧੰਨਵਾਦ ਜੀ।